ਟ੍ਰੈਫਿਕ ਦਾ ਵੀ ਬੁਰਾ ਹਾਲ। ਆਹ ਦੇਖ, ਬਾਜ਼ਾਰਾਂ ਦੇ ਵਿੱਚ ਪਾਰਕਿੰਗਾਂ ਬਣੀਆਂ ਨਕੋਦਰ ਦੇ। ਨਕੋਦਰ ਦਾ ਚਾਹੇ ਕੋਈ ਵੀ ਏਰੀਆ ਹੋਵੇ, ਜਾਂ ਸੁੰਦਰ ਨਗਰ ਤੋਂ ਸਿਨੇਮੇ ਦੀ ਬੈਕ ਸਾਈਡ ਤੇ ਜਾ ਰਹੇ ਹਾਂ। ਦੇਖੋ, ਸੜਕ ਅਜੇ ਥੋੜ੍ਹੇ ਦਿਨ ਹੋਏ ਬਣੀ ਨੂੰ, ਸੜਕ ਬਹਿ ਵੀ ਗਈ। ਆਹ ਕਲੋਨੀ ਇੱਧਰ ਥੋੜ੍ਹੇ ਜਿਹੇ ਪਲਾਟ ਕੱਟ ਹੋਏ, ਇੱਧਰ ਸੜਕ ਬਣੀ ਆ। ਤੇ ਆਹ ਦੇਖੋ ਜਿੱਥੇ ਲੋਕਾਂ ਦਾ ਮੇਨ ਲਾਂਘਾ ਆ, ਆਹ ਪੁਰਾਣਾ ਸਿਨੇਮਾ ਹੁੰਦਾ ਸੀ, ਇਹਦੀ ਬੈਕ ਸਾਈਡ ਤੇ ਆ ਮੇਨ ਲਾਂਘਾ।
ਆਹ ਨਕੋਦਰ ਸ਼ਹਿਰ ਵਿੱਚ ਦੇਖੋ ਜੀ ਕੰਮ ਹੋ ਰਿਹਾ। ਇਹ ਨਵੀਂ ਲੱਗੀ ਇੰਟਰਲੌਕ, ਉਹਨੂੰ ਤੋੜ ਕੇ ਤੇ ਟਰਾਲੀ 'ਚ ਭਰ ਕੇ ਲੈ ਕੇ ਚੱਲੇ ਆ ਤੇ ਹੋਰ ਕਹਿੰਦੇ ਪਾਉਣੀ ਆ। ਜਿਹੜੀ ਟੁੱਟੀ ਉਹ ਇਹਨਾਂ ਕੋਲ ਬਣਦੀ ਨਹੀਂ, ਜਿਹੜੀ ਨਵੀਂ ਉਹ ਤੋੜਨ ਡਏ ਆ। ਇਹ ਹਾਲ ਆ ਸਰਕਾਰ ਦਾ, ਇਹਦਾ ਜੰਮ ਕੇ ਵਿਰੋਧ ਕਰੋ। ਇੱਕ ਆਹ ਫਾਟਕ ਦੀ ਬਹੁਤ ਸਮੱਸਿਆ ਆ। ਨਕੋਦਰ ਫਾਟਕ ਆ, ਐਂਬੂਲੈਂਸ ਖੜ੍ਹੀ ਆ ਤੇ ਇਹ ਮੇਰੇ ਹਿਸਾਬ ਨਾਲ 15 ਮਿੰਟ ਤਾਂ ਕਿਤੇ ਨਹੀਂ ਗਏ ਨਾ, 15-20 ਮਿੰਟ ਐਂਬੂਲੈਂਸ ਨੇ ਖਰਾਬ ਕਰਨੇ ਆ ਆਪਣੇ ਆਹ ਰੇਲ ਗੱਡੀ ਨੇ। ਇਹ ਸਰਕਾਰ ਮੇਰਾ ਸੁੱਤੀ ਹੋਈ ਸਰਕਾਰ ਆ ਇਹ। ਐਂਬੂਲੈਂਸ ਖੜ੍ਹੀ ਨੂੰ ਕਿੰਨਾ ਚਿਰ ਹੋ ਗਿਆ ਬਈ?
4 ਮਿੰਟ ਹੋ ਗਏ।
ਆ ਫਾਟਕ ਲੱਗਾ, ਐਂਬੂਲੈਂਸ ਦਾ ਰਾਹ ਦੇਣਾ ਚਾਹੀਦਾ ਇਹਨਾਂ ਨੂੰ ਨਾ।
ਚਾਹੀਦਾ ਜੀ, ਚਾਹੀਦਾ, ਬਿਲਕੁਲ ਚਾਹੀਦਾ।
ਮਰੀਜ਼ ਅੰਦਰ ਪਿਆ ਨਾ।
ਬਿਲਕੁਲ ਪਿਆ ਜੀ।
ਕਿੰਨੀ ਹਾਲਤ ਸੀਰੀਅਸ ਉਹਦੀ?
ਸੀਰੀਅਸ ਹੈ ਜੀ।
ਆ ਲੋਕੀ ਸਾਰੇ ਦੇਖਦੇ ਆ ਦੇ। ਤੇ ਉਹ ਖੜ੍ਹਾ ਟੀਟੀ ਆ, ਖੋਲ੍ਹਦਾ ਨਹੀਂ ਬੂਹਾ ਉਹ।